ਹਾਂ।
1,90,000, ਜੇ ਕਿਸੇ ਘਟਾਉਣਾ ਵਧਾਉਣਾ ਤਾਂ ਅਸੀਂ ਕਰ ਦਾਂਗੇ।
ਅੱਛਾ, 1,90,000 ਕਰੇਗਾ ਰੇਟ? ਠੀਕ ਆ।
ਘਟਾਉਣਾ ਵਧਾਉਣਾ ਉਦੋਂ ਵੀ ਕਰ ਦਾਂਗੇ।
ਘਰੂ ਦਾਣਾ ਹੀ ਵਰਤਦੇ ਆ।
ਅੱਛਾ, ਘਰੂ ਦਾਣੇ ਪਾਣੀ ਖੀਰ ਫੀਡ ਤੇ ਉਸੇ ਤੇ ਹਨਾ?
ਹਰਾ ਚਾਰਾ, ਮਤਲਬ ਕਿ ਨਾ ਅਸੀਂ ਚਾਰ ਪਾਉਣੇ ਆ।
ਅੱਛਾ, ਬਹੁਤ ਵਧੀਆ ਹੈ ਕੁਆਲਿਟੀ ਦੀ ਆਪਾਂ ਬਈ ਮੱਝ ਕਹਿ ਸਕਦੇ ਆ, ਚੰਗੀ ਬਰੀਡ ਵਾਲੀ ਦੋਸਤੋ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ। Ronak dairy farm ਤੇ ਵੀਰੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਰਾਮਗੜ੍ਹ ਭੁੰਦੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਜੀ ਮੌੜ ਮੰਡੀ। ਅੰਕਲ ਸਵਰਾਜ ਦੇ ਘਰੋਂ ਦੋਸਤੋ ਵੀਡੀਓ ਬਣਾ ਰਹੇ ਆ। ਬਿਲਕੁਲ ਇੱਕ ਘਰੇਲੂ ਘਰ ਆ, ਕੋਈ ਵਪਾਰ ਦਾ ਕੰਮ ਨਹੀਂ ਆ। ਤੁਸੀਂ ਘਰ ਦੇ ਜਾਨਵਰ ਦੇਖ ਲਓ। ਸੋ ਇੱਕ ਚੰਗੇ ਦੁੱਧ ਵਾਲੀ ਮੱਝ ਵਿਕਰੀ ਵਾਸਤੇ ਆ, ਗੱਭਣ ਆ ਦੋਸਤੋ। ਮਾਲਕ ਬਹੁਤ ਚੰਗੀ ਡਿਟੇਲ ਦੱਸਦੇ ਆ, ਮੋਹਰਾ ਨਸਲ ਚ ਪੈਂਦੀ ਆ। ਸਾਰੀ ਇਨਫੋਰਮੇਸ਼ਨ ਆਪਾਂ ਬਾਬੇ ਤੋਂ ਲਵਾਂਗੇ, ਕੀ ਇਹਦਾ ਭਾਅ ਰਹੂਗਾ, ਪਿਛਲੇ ਸੂਇਆਂ ਚ ਕੀ ਦੁੱਧ ਦਿੱਤਾ। ਇੱਕ ਵਾਰ ਤੁਸੀਂ ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 24 ਤਰੀਕ 12ਵਾਂ ਮਹੀਨਾ 2025। ਬਾਕੀ ਛੋਟਾ ਸਰਦਾਰ ਵੀ ਆਪਣੇ ਨਾਲ ਹੋਊ, ਮੱਝਾਂ ਦਾ ਵਧੀਆ ਸ਼ੌਂਕੀ ਲੱਗਦਾ ਮੁੰਡਾ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਅੰਕਲ ਆਪਣਾ ਰਹਿ ਗਿਆ ਜੀ ਰਾਮਗੜ੍ਹ ਭੁੰਦੜ।
ਹਾਂਜੀ।
ਨਾਲ ਨਾਲ ਕਿਹੜੇ ਪਿੰਡ ਆਪਣੇ?
ਨਾਲ ਨਜ਼ਦੀਕ ਕੋਟ ਭਾਰਾ, ਕੋਟ ਫੱਤਾ।
ਇੱਕ ਤਾਂ ਮੇਰਾ ਪਿੰਡ ਹੀ ਰਹਿ ਗਿਆ ਕੋਟ ਭਾਰਾ।
ਹਾਂਜੀ।
ਕੋਟ ਫੱਤਾ, ਇਹਦੇ ਜਮਾ ਨਾਲ ਆਪਣਾ ਪਿੰਡ ਰਹਿ ਗਿਆ, ਹਨਾ?
ਹਾਂਜੀ।
ਕਿੰਨਵੇਂ ਸੂਏ ਆ ਬਾਬਾ ਇਹ ਜਿਹੜੀ ਮੱਝ ਆ?
ਇਹ ਤੀਜੇ ਸੂਏ ਸੂਗੀ ਜੀ।
ਤੀਜਾ ਸੂਆ ਸੂਗੀ। ਅੱਜ ਕਿੰਨੇ ਦਿਨਾਂ ਦੀ ਕੱਚੀ ਆ ਇਹ?
ਅੱਜ ਇਹਨੂੰ 8 ਦਿਨ ਹਜੇ ਹੋਰ ਲਊਗੀ ਜੀ ਸਾਡੇ ਹਿਸਾਬ ਮੁਤਾਬਕ।
ਅੱਛਾ, ਆਪਣੇ ਵੀ ਜਿਹੜੇ ਦਿਨ ਲਿਖੇ ਹੋਏ ਆ ਉਹਦੇ ਹਿਸਾਬ ਨਾਲ 8 ਦਿਨ ਹਜੇ ਇਹਦੇ ਪਏ ਆ ਸੂਣ ਦੇ, ਹਨਾ?
ਹਾਂਜੀ, ਹਾਂ, ਹਾਂਜੀ।
ਤੀਜਾ ਸੂਆ ਸੂਗੀ ਤੇ ਘਰੂ ਰਵਾ ਆ ਗਿਆ ਜੀ ਆਪਣਾ?
ਜਮਾ ਘਰੂ ਆ ਜੀ, ਬਹੁਤ ਚਿਰ ਦਾ ਸਾਡੇ ਕੋਲੇ, ਮੇਰੇ ਮਤਲਬ ਕਿ ਦਾਦੇ ਹੋਰਾਂ ਦੇ ਵੇਲੇ ਦਾ ਜੀ।
ਅੱਛਾ, ਪੁਰਾਣਾ ਰਵਾ ਵੀ ਉਸੇ ਉਸ ਦੀ ਮੱਝਾਂ ਆਪਾਂ ਉਹੋ ਜਿਹੇ ਹਿਸਾਬ ਨਾਲ ਰੱਖਦੇ ਤੁਰੇ ਹੁੰਦੇ ਆ।
ਹਾਂਜੀ।
ਗਾਹਾਂ ਗਾਹਾਂ ਉਹਦੀਆਂ ਕੱਟੀਆਂ ਪਾਲ ਕੇ।
ਹਾਂ, ਫਿਰ ਉਹ ਗਾਂ ਵਧੀਆ ਦਾ ਟੀਕਾਕਰਨ ਵਧੀਆ ਕੁਆਲਿਟੀ ਦਾ ਕਰਾਉਂਦੇ ਸੀਗੇ।
ਅੱਛਾ ਜੀ।
ਮਤਲਬ ਉਵੇਂ ਉਹ ਮਤਲਬ ਕਿ ਵੀ ਟੀਕੇ ਨਾਲ ਹੀ ਮਤਲਬ ਕਿ ਵੀ ਹੁਣ ਤੁਹਾਡੇ ਸਾਹਮਣੇ ਆ, ਦੇਖ ਲਓ।
ਹਾਂ, ਹੁਣ ਇਹ ਤੀਜਾ ਸੂਆ ਸੂੰਦੀ ਆ। ਬਾਪੂ, ਜਿਹੜਾ ਆਪਾਂ ਪਿਛਲੇ ਸੂਏ ਦਾ ਦੁੱਧ ਚੋਇਆ ਹਨਾ ਘਰੇ, ਕਿੰਨਾ ਕੁ ਦੁੱਧ ਸੀ ਸਹੀ ਜਾ?
ਹਾਂਜੀ। ਇਹਦਾ 15 ਕਿੱਲੋ ਤੋਂ ਪਲੱਸ ਹੀ ਹੈ ਜੀ।
ਅੱਛਾ।
ਹਾਂਜੀ।
15 ਕਿੱਲੋ ਤੋਂ ਪਲੱਸ ਦੁੱਧ ਚੋਇਆ।
ਹਾਂਜੀ।
ਬਾਕੀ ਦੋਸਤੋ ਬਹੁਤ ਲੰਬੀ ਬੇਲ ਚ ਆ ਗਈ, ਜਮਾ ਕੁੰਡੇ ਸਿੰਗਾਂ ਦੀ, ਕੋਈ ਆਏ ਨਹੀਂ ਹੈਗਾ। ਨਹੀਂ ਤਾਂ ਵਿੱਚ ਮੱਝਾਂ ਹੁੰਦੀਆਂ ਫੁੱਲ ਫੁਲਕਾਰੀਆਂ ਬਾਹਲੀਆਂ ਹੁੰਦੀਆਂ, ਥੱਲੇ ਉਹਨਾਂ ਦੇ ਕੋਈ ਕੁਆਲਿਟੀ ਹੁੰਦੀ ਨਹੀਂ। ਇੱਧਰ ਨੂੰ ਹੀ ਪੁੱਤ ਇੱਕ ਵਾਰੀ ਆਹ ਦੇਖੋ, ਕੋਈ ਸਿੰਗਾਂ ਨਾਲ ਨਹੀਂ ਛੇੜਛਾੜ, ਚੰਗੀ ਲੰਬੀ ਬੇਲ ਚ ਤੇ ਲੇਵੇ ਦੀ ਤੁਸੀਂ ਚੈੱਕ ਕਰ ਲਓ। ਖੋਲ ਕੇ ਤੁਹਾਨੂੰ ਤੋਰ ਕੇ ਵੀ ਦਿਖਾ ਦੂੰਗਾ। ਨੰਬਰ ਮਾਲਕਾਂ ਦਾ ਹੇਠਾਂ ਦੋਸਤੋ ਚੱਲੀ ਜਾਂਦਾ। ਰਾਮਗੜ੍ਹ ਭੁੰਦੜ ਪਿੰਡ ਆ, ਨਾਲ ਪਿੰਡ ਕੋਟ ਭਾਰਾ, ਕੋਟ ਫੱਤਾ, ਇਹਨਾਂ ਪਿੰਡਾਂ ਦੇ ਬਿਲਕੁਲ ਨਾਲ ਪਿੰਡ ਆ। ਇੱਕ ਵਾਰੀ ਫਿਰ ਖੋਲ ਲਓ ਬਾਪੂ ਜੀ, ਆਪਾਂ ਤੋਰ ਕੇ ਦਿਖਾ ਦਿੰਨੇ ਆ। ਮੁੱਲ ਬਾੜੀ ਦੋਸਤੋ ਕਰਵਾ ਦਿੰਨੇ ਆ, ਇੱਕ ਵਾਰੀ ਤੁਸੀਂ ਚੈੱਕ ਕਰੋ, ਸ਼ੌਂਕ ਕਰੋ।
ਕਿਸੇ ਰੇਟ ਰੂਟ ਲੈਣਾ ਤਾਂ 1,90,000, ਜੇ ਕਿਸੇ ਘਟਾਉਣਾ ਵਧਾਉਣਾ ਤਾਂ ਅਸੀਂ ਕਰ ਦਾਂਗੇ।
ਹਾਂ। ਅੱਛਾ, 1,90,000 ਕਰੇਗਾ ਰੇਟ? ਠੀਕ ਆ।
ਘਟਾਉਣਾ ਵਧਾਉਣਾ ਉਦੋਂ ਵੀ ਕਰ ਦਾਂਗੇ ਅਸੀਂ।
ਲੈ, ਕਹਿੰਦਾ ਜੇ ਕਿਸੇ ਨੇ ਭਾਈ ਘਟਾਉਣਾ ਵਧਾਉਣਾ ਉਹ ਮੌਕੇ ਤੇ ਕਰ ਦਾਂਗੇ। ਮੁੰਡਾ ਕਹਿੰਦਾ 1,90,000 ਮੁੱਲ ਆ। ਹੁਣ ਕੋਈ ਨਾ, ਇੱਕ ਵਾਰੀ ਪੁੱਤ ਤੋਰ ਕੇ ਦਿਖਾ ਦਈਏ ਹਨਾ। ਆਹ ਦੇਖੋ ਦੋਸਤੋ, ਬਹੁਤ ਲੰਮੀ ਬੇਲ ਚ ਯਾਰ, ਕਿਸੇ ਨੇ ਬਰੀਡ ਦੇ ਤੌਰ ਤੇ ਕੰਮ ਕਰਨਾ ਨਾ ਇਹੋ ਜਿਹੇ ਪਸ਼ੂਆਂ ਤੋਂ, ਬਹੁਤ ਸੋਹਣੇ ਬੱਚੇ ਲੈ ਸਕਦੇ ਹੋ ਇਹ ਚੀਜ਼ਾਂ ਤੋਂ ਤੁਸੀਂ। ਬਾਕੀ ਆਹ ਦੇਖੋ ਦੋਸਤੋ, ਤੁਹਾਨੂੰ ਤੋਰ ਕੇ ਦਿਖਾਉਣਾ।
ਦੁੱਧ ਮਾਲਕ ਕਹਿੰਦੇ 15 ਦੇ ਘਰਾਂ 'ਚ ਅਸੀਂ 15 ਪਲੱਸ ਬਾਪੂ ਕਹਿੰਦਾ ਚੋਂਦੇ ਰਹੇ ਆ। ਵੱਡੇ ਢਾਂਚੇ 'ਚ ਸੋਹਣੇ ਚੰਗੇ ਸਰੀਰਕ ਦੀ ਤੇ ਲੇਵੇ ਦੀ ਦੇਖੋ। ਲਿਆਓ ਜੀ, ਮੋੜ ਲਿਆਓ, ਬਾਕੀ ਬੰਨ ਕੇ ਗੱਲਬਾਤ ਕਰਦੇ ਆ।
ਮਸਾਲਾ ਨਹੀਂ ਪਾਉਂਦੇ ਜੀ, ਆਪਦਾ ਘਰੂ ਦਾਣਾ ਹੀ ਵਰਤਦੇ ਆ।
ਅੱਛਾ, ਘਰੂ ਦਾਣੇ ਪਾਣੀ ਖੀਰ ਫੀਡ ਤੇ ਉਸੇ ਤੇ ਹਨਾ?
ਹਰਾ ਚਾਰਾ, ਮਤਲਬ ਕਿ ਨਾ ਅਸੀਂ ਚਾਰ ਪਾਉਣੇ ਆ।
ਅੱਛਾ। ਬਹੁਤ ਵਧੀਆ ਹੈ ਕੁਆਲਿਟੀ ਦੀ ਆਪਾਂ ਬਈ ਮੱਝ ਕਹਿ ਸਕਦੇ ਆ, ਚੰਗੀ ਬਰੀਡ ਵਾਲੀ ਦੋਸਤੋ। ਕੋਈ ਸਿੰਗਾਂ ਨਾਲ ਨਹੀਂ ਛੇੜਛਾੜ ਹੈਗੀ ਵੀ ਕੋਈ ਸਿੰਗ ਬਣਾਏ ਕਢਾਏ ਹੋਣ।
ਬਸ, ਬਸ, ਬਸ।
ਕੋਈ ਨਾ ਜੀ, ਕੋਈ ਨਾ, ਬੰਨ ਲਓ, ਬੰਨ ਲਓ। ਬੰਨ ਲਓ ਜੀ, ਬੰਨ ਲਓ। ਮੁੱਲ ਆ ਜਿਹੜਾ ਦੋਸਤੋ ਉਹ ਕਰਵਾ ਦਿੰਨੇ ਇੱਕ ਵਾਰ। ਹਾਂ, ਬੰਨ ਲਓ ਜੀ। ਐਤਕੀ ਫਿਰ ਬਾਬਾ ਪਾ ਜੂਗੇ ਇਹ 15 ਕਿਲੋ ਦਾ ਆਰਾਮ ਨਾਲ ਹੀ ਦੁੱਧ, ਹਨਾ?
ਹਾਂਜੀ।
ਤੇ ਫਿਰ ਭਾਅ ਕੀ ਰਹੂਗਾ ਜੀ ਇਹਦਾ?
ਇਹਦਾ 1,90,000 ਰੇਟ ਹੈ ਜੀ।
1,90,000 ਰੇਟ ਆ ਕਿ ਇਹਦੇ ਚੋਂ ਕਰਾਂਗੇ ਕੋਈ ਮੌਕੇ ਤੇ ਬਸ?
ਹੋ ਸਕਦਾ ਵੇਖਾ ਮਾੜਾ ਮੂੰਹ, ਬਾਹਲਾ ਨਹੀਂ ਜਮਾ ਨਹੀਂ, ਜ਼ਿਆਦਾ ਨਹੀਂ ਜੀ।
ਅੱਛਾ, ਵੀ ਬਾਹਲਾ ਇੱਧਰ ਉੱਧਰ ਨਹੀਂ ਹੋਣਾ ਕੰਮ।
ਹਾਂ।
ਵੀ ਉਹੋ ਜਿਹੇ ਹਿਸਾਬ ਨਾਲ ਹੀ ਫੋਨ ਕਰੇ ਬੰਦਾ, ਹਨਾ?
ਹਾਂ ਹਾਂ।
1,90,000 ਡਿਮਾਂਡ ਆ। ਧਾਰ ਚਵਾਈ ਥਣਾਂ ਦੀ ਜਮਾ ਓਕੇ ਆ, ਵਧੀਆ ਜੀ?
ਓਕੇ ਜੀ।
ਠੀਕ ਹੈ। ਵੀਡੀਓ ਦੇਖਣ ਲਈ ਦੋਸਤੋ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ।
ਸਤਿ ਸ਼੍ਰੀ ਅਕਾਲ।